ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਵੀ ਸੋਚ ਰਹੇ ਹੋ ਕਿ ਇੱਕ ਦਿਨ ਵਿੱਚ 10,000 ਕਿਵੇਂ ਕਮਾਈਏ, ਇਹ ਸੰਭਵ ਹੈਗਾ ਜਾਂ ਸੌਖਾ ਹੈਗਾ? ਅੱਜ ਤੁਹਾਨੂੰ ਅਜਿਹੇ ਪੰਜ ਤਰੀਕੇ ਦੱਸਾਂਗੇ ਜਿਹਦੇ ਵਿੱਚ ਆਪਾਂ ਡੇਲੀ ਦੀ 10,000 ਤੋਂ ਵੱਧ ਇਨਕਮ ਕਰਨੀ ਸਿਖਾਵਾਂਗੇ ਤੁਹਾਨੂੰ ਵੀ ਕਿਹੜੇ ਕਿਹੜੇ ਤਰੀਕੇ ਨਾਲ ਦਿਨ ਦਾ 10,000 ਜਾਂ ਉਸ ਤੋਂ ਜ਼ਿਆਦਾ ਕਮਾਇਆ ਜਾਂਦਾ। ਉਹ ਵੀ ਬਹੁਤ ਆਸਾਨ ਤਰੀਕੇ, ਜਿਹਦੇ ਵਿੱਚ ਤੁਸੀਂ ਬਹੁਤ ਛੇਤੀ ਤੋਂ ਛੇਤੀ 10,000 ਰੁਪਈਆ ਦੀ ਡੇਲੀ ਦੀ ਅਰਨਿੰਗ ਲਿਜਾ ਸਕਦੇ ਆ। ਜਿਹਦੇ ਵਿੱਚ ਤੁਹਾਨੂੰ ਅੱਜ ਪੰਜ ਤਰੀਕੇ ਦੱਸਾਂਗੇ ਅਤੇ ਜਿਹੜਾ ਲਾਸਟ ਵਾਲਾ ਪੰਜਵਾਂ ਤਰੀਕਾ ਹੋਊਗਾ, ਸਾਰਿਆਂ ਨਾਲੋਂ ਇਫੈਕਟਿਵ ਹੋਊਗਾ ਅਤੇ ਸਾਰਿਆਂ ਨਾਲੋਂ ਸੌਖਾ ਆਸਾਨ ਤਰੀਕਾ ਹੋਊਗਾ ਔਰ ਉਹਦੇ ਵਿੱਚ ਰਿਸਕ ਵੀ ਓਨਾ ਹੋਊਗਾ, ਸੋ ਉਹਨੂੰ ਮਿਸ ਨਹੀਂ ਕਰਨਾ। ਸੋ ਅੱਜ ਪਹਿਲਾ ਤਰੀਕਾ ਆਪਾਂ ਤੁਹਾਡੇ ਮੂਹਰੇ ਲੈ ਕੇ ਆਏ ਜਿਹੜਾ ਹੈਗਾ freelancing। freelancing ਦਾ ਮਤਲਬ ਹੈਗਾ ਕੋਈ ਤੁਹਾਡੀ ਸਕਿੱਲ ਹੈਗੀ ਕਿ ਵੀਡੀਓ ਰਾਈਟਿੰਗ ਦੀ ਜਾਂ ਸਕ੍ਰਿਪਟ ਰਾਈਟਿੰਗ ਜਾਂ ਵੀਡੀਓ ਐਡੀਟਿੰਗ ਤੁਹਾਨੂੰ ਆਉਂਦੀ ਵੀ ਥੋੜ੍ਹੀ ਬਹੁਤ, ਤਾਂ ਉਹਦੇ ਵਾਸਤੇ ਤੁਸੀਂ ਮਤਲਬ ਕਿ ਚਲੋ ਵੀ ਕੋਈ ਆਪਣੇ ਸੋਸ਼ਲ ਮੀਡੀਆ 'ਤੇ ਪੇਜ ਬਣਾ ਸਕਦੇ ਹੈਗੇ ਵੀ ਬਈ ਅਸੀਂ ਵੀਡੀਓ ਐਡੀਟਿੰਗ ਕਰਦੇ, ਕੋਈ ਵੀ ਸਰਵਿਸ ਪ੍ਰੋਵਾਈਡ ਕਰਦੇ ਹੈ ਨਾ, ਤੁਹਾਨੂੰ ਕੋਡਿੰਗ ਵਗੈਰਾ ਆਉਂਦੀ ਹੈਗੀ ਵੀ ਕੋਈ ਬਹੁਤ ਮੁਸ਼ਕਿਲ ਨਹੀਂ ਗਾ, ਤੁਸੀਂ ਸਿੱਖ ਸਕਦੇ ਆ। ਤੁਹਾਨੂੰ 2 ਜਾਂ 3 ਦਿਨ ਲੱਗਣਗੇ ਵੀਡੀਓ ਐਡੀਟਿੰਗ ਸਿੱਖਣ ਵਾਸਤੇ ਵੀ। ਸੋ ਆਪਣੇ ਆਪ ਦੀ ਘਾਟ ਕਿੱਥੇ, ਆਪਣੇ ਲਈ ਸਿੱਖਦੇ ਨਹੀਂ ਗੇ, ਕੋਈ ਵੀ ਸਕਿੱਲ ਹੁੰਦੀ ਨਹੀਂ ਗੀ ਅਤੇ ਆਖ ਦਿੰਦੇ ਵੀ ਯਾਰ ਰੁਪਈਏ ਨਹੀਂ ਬਣਦੇ। ਸੋ ਇੱਕ ਦੀ ਸਕਿੱਲ ਆਪਣੇ ਕੋਲ ਹੋਵੇ, ਇਹਦੇ ਨਾਲ ਬਹੁਤ ਆਸਾਨ ਹੋ ਜਾਂਦਾ ਰੁਪਈਏ ਕਮਾਉਣੇ। ਮੰਨ ਲਓ ਕਿ ਚਲੋ ਤੁਹਾਡੇ ਕੋਲ ਵੀਡੀਓ ਐਡੀਟਿੰਗ ਦੀ ਸਕਿੱਲ ਹੈਗੀ, ਤੁਸੀਂ 2 ਤੋਂ 3 ਦਿਨ ਲਗਾ ਕੇ ਸਿੱਖ ਲਈ ਅਤੇ ਉਸ ਤੋਂ ਬਾਅਦ ਤੁਸੀਂ ਡੇਲੀ ਦੇ ਜੇ 2 ਤੋਂ 3 ਵੀਡੀਓ ਵੀ ਐਡਿਟ ਕਰਕੇ ਦੇ ਦਿੰਦੇ ਹੈਗੇ, ਅਤੇ ਮੰਨ ਕੇ ਚਲੋ ਕੋਈ ਵੀਡੀਓ 2000, ਕੋਈ ਵੀਡੀਓ 3000 ਕੁਆਲਿਟੀ ਪਰਪਸ ਲਈ ਐਡਿਟ ਹੁੰਦੀ ਹੈਗੀ, ਇਹ ਚਾਰਜਸ ਨੇ। ਅਤੇ ਇਹਦੇ ਵਿੱਚ ਵੀ ਜੇ ਤੁਸੀਂ 3-4 ਡੇਲੀ ਵੀਡੀਓ ਐਡੀਟਿੰਗ ਕਰਕੇ ਦੇ ਦਿੰਦੇ ਆ, ਤੁਹਾਡੀ ਆਰਾਮ ਨਾਲ 10,000 ਡੇਲੀ ਇਨਕਮ ਹੋ ਜਾਇਆ ਕਰੂਗੀ। ਹੋ ਸਕੇ ਜੇ ਤੁਹਾਡੀ ਬਾਕੀ ਮਿਹਨਤ 'ਤੇ ਡਿਪੈਂਡ ਕਰਦਾ, ਜੇ ਤੁਸੀਂ ਇਸ ਤੋਂ ਜ਼ਿਆਦਾ ਮਿਹਨਤ ਕਰੋਗੇ ਤੁਹਾਨੂੰ ਹੋਰ ਇਨਕਮ ਬਣੂਗੀ। ਸੋ ਤੁਸੀਂ 10,000 ਨਹੀਂ, ਇਸ ਤੋਂ ਜ਼ਿਆਦਾ ਵੀ ਦਿਨ ਦਾ ਕਮਾ ਸਕਦੇ ਹੈਗੇ। ਇਹ ਸੀ ਆਪਣਾ ਪਹਿਲਾ ਮੈਥਡ। ਜਿਹੜਾ ਆਪਣਾ ਦੂਜਾ ਮੈਥਡ ਹੈਗਾ ਅੱਗੇ, ਉਹ ਹੈਗਾ ਰੀਸੈਲਿੰਗ। ਰੀਸੈਲਿੰਗ ਦਾ ਮਤਲਬ ਹੈਗਾ ਕਿ ਵੀ ਪ੍ਰੋਡਕਟ ਲੈ ਲਓ ਜਿਹੜੇ ਐਮਾਜ਼ੋਨ ਵਗੈਰਾ 'ਤੇ ਵਿਕਦੇ ਆ, ਮੀਸ਼ੋ ਵਗੈਰਾ 'ਤੇ ਵਿਕਦੇ ਹੈਗੇ, ਜਿਹੜੇ ਤੁਸੀਂ trending ਪ੍ਰੋਡਕਟ ਦੇਖੇ ਹੋਣਗੇ, ਜਿਵੇਂ ਉਹ ਛਾਤੀ 'ਤੇ ਰੋਸ਼ਨੀ ਕਰਨ ਦਾ ਪਿੱਛੇ ਬਹੁਤ ਚੱਲਿਆ ਸੀਗਾ, ਛੋਟੇ ਛੋਟੇ ਡਿਜੀਟਲ ਪ੍ਰੋਡਕਟ ਹੁੰਦੇ, ਉਹਨਾਂ ਨੂੰ ਆਪਾਂ ਰੀਸੇਲ ਕਰਕੇ ਦੁਬਾਰਾ ਇਨਕਮ ਕਮਾ ਸਕਦੇ। ਜਿਵੇਂ ਕੋਈ ਵੀ ਪ੍ਰੋਡਕਟ ਆਪਾਂ ਐਮਾਜ਼ੋਨ ਤੋਂ ਚੱਕ ਲਓ ਜਿਹੜਾ ਤੁਸੀਂ ਰੀਸੇਲ ਕਰਨਾ, ਉਹ 'ਤੇ ਤੁਸੀਂ ਕੁਛ ਵੀ ਆਪਦੇ ਕੋਲੋਂ ਨਹੀਂ ਵੇਚਣਾ, ਬਸ ਐਮਾਜ਼ੋਨ ਵਾਲੇ ਆਪੇ ਉਹਨਾਂ ਦੇ ਘਰੇ ਪਹੁੰਚਾਉਣਗੇ, ਮੀਸ਼ੋ ਵਾਲੇ, ਜਿਹੜੀ ਵੀ ਤੁਸੀਂ ਵੈਬਸਾਈਟ ਤੋਂ ਵਧੀਆ ਲੱਗੇ ਹੈ ਨਾ, ਉਹਦੇ ਤੁਸੀਂ ਇਹ ਕੰਮ ਕਰ ਸਕਦੇ ਹੈਗੇ। ਮੰਨ ਕੇ ਚਲੋ ਇੱਕ ਪ੍ਰੋਡਕਟ ਪਿੱਛੇ ਤੁਹਾਨੂੰ 1000 ਰੁਪਈਆ ਬਚਦਾ ਗਾ ਪ੍ਰੋਫਿਟ, ਅਤੇ ਜੇ ਤੁਸੀਂ ਡੇਲੀ ਦੇ 10 ਪ੍ਰੋਡਕਟ ਵੀ ਵੇਚਦੇ ਐਡਸ ਵਗੈਰਾ ਚਲਾ ਕੇ, ਅਤੇ ਤੁਹਾਡੇ ਕੋਲ ਉੱਕਾ ਪੁੱਕਾ 10,000 ਰੁਪਈਆ ਬਚ ਜੂਗਾ। ਉਹ ਇਹ ਨਹੀਂ ਗਾ ਵੀ ਤੁਹਾਨੂੰ 10,000 ਹੀ ਬਚੂਗਾ, ਇਹ ਤੋਂ ਜ਼ਿਆਦਾ ਹੀ ਬਚ ਸਕਦਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਡੇਲੀ ਵੇਚ ਕਿੰਨੇ ਸਕਦੇ ਹੈਗੇ। ਅਤੇ ਬਹੁਤ ਤਰੀਕੇ ਆਸਾਨ ਹੈਗੇ ਜਿਹੜੇ ਤੁਸੀਂ ਅੱਜ ਸ਼ੁਰੂ ਕਰੋ ਤਾਂ ਤੁਸੀਂ ਕੰਸਿਸਟੈਂਸੀ ਨਾਲ ਚੱਲੋ, ਲਗਾਤਾਰ ਮਿਹਨਤ ਕਰਦੇ ਰਹੋਗੇ ਤਾਂ ਬਹੁਤ ਆਸਾਨ ਤਰੀਕੇ ਨਾਲ ਤੁਸੀਂ ਡੇਲੀ ਦਾ 10,000 ਰੁਪਏ ਕਮਾ ਸਕਦੇ ਜਾਂ ਇਸ ਤੋਂ ਜ਼ਿਆਦਾ ਕਮਾ ਸਕਦੇ ਹੈਗੇ। ਇਹ ਸੀ ਆਪਣਾ ਦੂਜਾ ਤਰੀਕਾ। ਸੋ ਚਲੋ ਆਪਣੇ ਤੀਜੇ ਤਰੀਕੇ ਵੱਲ ਵਧਦੇ ਹੈਗੇ। ਸੋ ਤੀਜਾ ਤਰੀਕਾ ਜਿਹੜਾ ਆਪਣਾ ਹੈਗਾ ਸਕਿੱਲ ਬੇਸਡ ਲੋਕਲ ਸਰਵਿਸ ਹੈ। ਜਿਵੇਂ ਸਕਿੱਲ ਬੇਸਡ ਸਰਵਿਸ ਹੋ ਗਈਆਂ, ਜਿਵੇਂ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਇਨਫੋਰਮੇਸ਼ਨ ਆ, ਮੰਨ ਕੇ ਚੱਲੋ ਤੁਹਾਡੇ ਕੋਲ ਕੋਈ ਔਨਲਾਈਨ ਬੈਚ ਵੇਚਦੇ ਆ, ਜਿਵੇਂ ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰਵਾ ਸਕਦੇ ਹੈਗੇ, ਪੰਜਾਬ ਪੁਲਿਸ ਦੀ ਤਿਆਰੀ ਕਰਵਾ ਸਕਦੇ, ਜਾਂ ਤੁਹਾਡੇ ਕੋਲ ਟਰੇਡਿੰਗ ਦੀ ਇਨਫੋਰਮੇਸ਼ਨ ਹੈਗੀ ਗੀ, ਕਿਸੇ ਵੀ ਮੰਨ ਕੇ ਚਲੋ ਮੈਥਸ ਦੀ ਹੈਗੀ ਆ, ਤੁਹਾਨੂੰ ਇੰਗਲਿਸ਼ ਵਧੀਆ ਆਉਂਦੀ ਆ, ਤੁਸੀਂ ਆਪਣੇ ਔਨਲਾਈਨ ਕੋਰਸ ਵੇਚ ਕੇ ਜ਼ੂਮ ਵਗੈਰਾ 'ਤੇ, ਮੰਨ ਕੇ ਚੱਲੋ ਜ਼ੂਮ ਵਗੈਰਾ 'ਤੇ ਤੁਸੀਂ ਆਪਦਾ ਉਹ ਕਰ ਸਕਦੇ ਹੈਗੇ, ਕਲਾਸਿਸ ਵਗੈਰਾ ਲਗਾ ਸਕਦੇ ਹੈਗੇ। ਇੱਕ ਕਲਾਸ ਦੇ ਮੰਨ ਕੇ ਚੱਲੋ ਵੀ 3 ਤੋਂ 4,000 ਰੁਪਈਆ ਹੁੰਦੇ ਹੈਗੇ ਚਾਰਜਸ।
ਜਿਹੜੇ ਲਗਾਉਂਦੇ ਹੈਗੇ, ਉਹਦੇ 'ਚ ਵੀ ਜੀ ਮੰਨ ਲਓ ਤੁਸੀਂ ਤਿੰਨ ਚਾਰ ਕਲਾਸਾਂ ਵੀ ਲਾ ਦਿੰਦੇ ਹੈਗੇ ਡੇਲੀ ਦੀਆਂ, ਤਾਂ 10,000 ਕਿਤੇ ਨਹੀਂ ਗਿਆ ਦਿਨ ਦਾ। ਸੋ ਇਹ ਸੀਗਾ ਆਪਣਾ ਤੀਜਾ ਤਰੀਕਾ। ਅਤੇ ਜਿਹੜਾ ਚੌਥਾ ਤਰੀਕਾ ਆ ਗਿਆ ਗਾ, ਉਹ ਆਪਣਾ ਹੈਗਾ ਗਾ ਕੰਟੈਂਟ ਕ੍ਰੀਏਸ਼ਨ। ਕੰਟੈਂਟ ਕ੍ਰੀਏਸ਼ਨ ਹੈਗਾ ਗਾ, ਜਿੱਦਾਂ ਕਿ ਕੰਟੈਂਟ ਕ੍ਰੀਏਸ਼ਨ ਤੁਸੀਂ ਸਮਝਦੇ ਹੋਵੋਗੇ ਸਾਰੇ, ਜਿਵੇਂ ਇੰਸਟਾਗ੍ਰਾਮ ਵਗੈਰਾ 'ਤੇ ਰੀਲਸ ਹੁੰਦੀਆਂ, YouTube ਵਗੈਰਾ 'ਤੇ ਸ਼ਾਰਟਸ ਹੁੰਦੀਆਂ, ਫੁੱਲ ਵੀਡੀਓਸ ਹੁੰਦੀਆਂ ਹੈਗੀਆਂ, ਅਤੇ ਇੱਕ ਫੇਸਬੁੱਕ ਬਹੁਤ ਜ਼ਿਆਦਾ ਰੀਚ ਦੇਈ ਜਾਂਦਾ ਅੱਜ ਕੱਲ੍ਹ। ਸੋ ਇਹਦੇ ਤੁਸੀਂ ਵੀਡੀਓਸ ਪਾ ਸਕਦੇ ਹੈਗੇ। ਇਹਦੇ 'ਤੇ ਮੈਂ ਤੁਹਾਨੂੰ ਗਰੰਟੀ ਲੈ ਕੇ ਦਿੰਦਾ ਗਾ, ਜੇ ਤੁਸੀਂ ਅੱਜ ਵੀਡੀਓਸ ਪਾਉਣੀ ਸ਼ੁਰੂ ਕਰ ਦੇਂਗੇ ਅਤੇ ਤੁਸੀਂ ਜੇ ਮੰਨ ਕੇ ਚਲੋ ਮਹੀਨਾ ਵੀ ਪਾ ਲੈਣਾ, ਤੁਹਾਨੂੰ ਕੋਈ ਨਾ ਕੋਈ ਰਿਸਪੋਂਸ ਮਿਲੂ। ਕਦੇ ਇਸ 'ਤੇ ਵੀ ਵਿਊਆਂ ਦਾ ਦੇਖੋ ਵੀ ਮੈਨੂੰ 2 ਵਿਊ ਆਉਂਦੇ, 4 ਵਿਊ ਆਉਂਦੇ ਆ, 50 ਵਿਊ ਆਉਂਦੇ ਆ। ਇਹ ਟਾਈਮ ਬਾਏ ਟਾਈਮ ਵੱਧਦੇ ਹੀ ਜਾਣੇ, ਘਟਣੇ ਨਹੀਂ ਗੇ ਤੁਹਾਡੇ ਵਿਊ। ਸੋ ਇਹ ਸਾਰਿਆਂ ਨਾਲੋਂ ਵਧੀਆ ਚੀਜ਼ ਇਹਦੀ ਜੇ ਤੁਹਾਡੇ ਕੋਲ ਕੰਟੈਂਟ ਕ੍ਰੀਏਸ਼ਨ। ਮੰਨ ਕੇ ਚੱਲੋ ਹੁਣ ਵਲੋਗਰ ਉਹਨਾਂ ਦੀ ਵੀ ਤੁਹਾਨੂੰ ਪਤਾ ਹੀ ਕੁਛ ਕੱਟਣ ਪਾਉਣ ਨੂੰ ਹੁੰਦਾ ਨਹੀਂ, ਉਹਨਾਂ ਨੂੰ ਵਿਊ ਆਈ ਜਾਂਦੇ ਆ। ਸੋ ਤੁਹਾਡੇ 'ਚ ਟੈਲੈਂਟ ਕੋਈ ਨਾ ਕੋਈ ਹੋਵੇ, ਤੇ ਤੁਹਾਡੇ 'ਚ ਟੈਲੈਂਟ ਕੋਈ ਨਾ ਕੋਈ ਹੋਵੇ ਜਿਹਦੇ 'ਚ ਤੁਸੀਂ ਮੰਨ ਕੇ ਚੱਲੋ ਆਹ ਸ਼ਾਰਟਸ ਰੀਲਸ ਵਗੈਰਾ ਬਣਾ ਸਕਦੇ ਹੈਗੇ, ਇੰਸਟਾਗ੍ਰਾਮ 'ਤੇ ਰੀਲਸ ਪਾ ਸਕਦੇ ਹੈਗੇ, YouTube 'ਤੇ ਪਾ ਸਕਦੇ ਆ, ਹੁਣ ਤਾਂ ਫੇਸਬੁੱਕ 'ਤੇ ਵੀ ਆ ਗਿਆ ਇਹ ਆਪਸ਼ਨ, ਫੇਸਬੁੱਕ 'ਤੇ ਵੀ ਤੁਸੀਂ ਪਾ ਸਕਦੇ ਆ। ਸੋ ਇਹ ਵੀ ਬਹੁਤ ਵਧੀਆ ਰੀਚ ਦਿੰਦੇ ਆ, ਜਿਹਦੇ ਨਾਲ ਤੁਹਾਨੂੰ ਇੰਸਟਾਗ੍ਰਾਮ ਬੋਨਸ ਦੇ ਦਿੰਦਾ ਹੈਗਾ, ਫੇਸਬੁੱਕ ਵੀ ਬੋਨਸ ਦੇ ਦਿੰਦਾ, YouTube 'ਤੇ ਤੁਹਾਨੂੰ ਵਧੀਆ ਅਰਨਿੰਗ ਹੋ ਜਾਂਦੀ ਹੈਗੀ। ਸੋ ਇੱਦਾਂ ਵੀ ਤੁਸੀਂ ਡੇਲੀ ਦਾ 10,000 ਜਾਂ ਇਸ ਤੋਂ ਜ਼ਿਆਦਾ ਦੀ ਅਰਨਿੰਗ ਕਰ ਸਕਦੇ ਹੈਗੇ। ਇਹ ਸੀ ਆਪਣਾ ਚੌਥਾ ਤਰੀਕਾ। ਅਤੇ ਜਿਹਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਸੀਗਾ, ਉਹ ਹੈਗਾ ਪੰਜਵਾਂ ਤਰੀਕਾ, ਜਿਹੜਾ ਹੈਗਾ ਟਰੇਡਿੰਗ। ਟਰੇਡਿੰਗ ਇਹ ਇੱਕ ਅਜਿਹੀ ਗੇਮ ਹੈਗੀ, ਜਿੰਨਾ ਇਹਦੇ 'ਚ ਤੁਸੀਂ ਪ੍ਰੋਫਿਟ ਕੱਢਣਾ, ਓਨਾ ਤੁਹਾਡਾ ਰਿਸਕ ਹੁੰਦਾ ਹੈਗਾ। ਸੋ ਇਹ ਗੇਮ ਚੇਂਜਰ ਗੇਮ ਵਾਲੀ ਹੁੰਦੀ ਉਹੀ ਗੱਲ ਵੀ ਅੱਜ ਤੁਸੀਂ ਮੰਨ ਕੇ ਚੱਲੋ ਪਤਾ ਨਹੀਂ ਕਿੰਨੇ ਰੁਪਈਏ ਤੁਸੀਂ ਕਮਾ ਲਓ, ਇਹਦੇ 'ਚ ਕੋਈ ਹੱਦ ਨਹੀਂ ਗੀ ਵੀ ਤੁਸੀਂ ਕਿੰਨੇ ਕਮਾ ਸਕਦੇ। ਤੁਸੀਂ 10,000 ਲਾ ਕੇ ਵੀ 30,000 ਵੀ ਕਮਾ ਸਕਦੇ। ਇਹਦੇ ਵਾਸਤੇ ਤੁਹਾਨੂੰ ਡੀਪ ਨੌਲੇਜ ਹੋਣੀ ਚਾਹੀਦੀ ਟਰੇਡਿੰਗ ਵਾਸਤੇ। ਇਹ ਵੀ ਅੱਡ ਸੈਕਟਰ ਹੁੰਦਾ ਗਾ ਟਰੇਡਿੰਗ ਵਾਲਾ। ਸੋ ਇਹਦੇ 'ਚ ਬਹੁਤ ਵਧੀਆ ਲੋਕ ਆ ਆਪਦੀ ਅਰਨਿੰਗ ਕਰ ਰਹੇ ਹੈਗੇ। ਸੋ ਮੰਨ ਕੇ ਚੱਲੋ ਟਰੇਡਿੰਗ 'ਚ ਤੁਸੀਂ 10,000 ਰੁਪਈਆ ਲਾਇਆ, ਇਹ 'ਚ ਹਾਈ ਰਿਸਕ ਹੋਊਗਾ, ਉਹ 10,000 ਜਾਣ ਦਾ ਵੀ ਤੁਹਾਨੂੰ ਡਰ ਹੋਊਗਾ ਅਤੇ ਉਹ 10,000 ਦਾ ਤੁਹਾਡਾ 20,000 ਵੀ ਬਣ ਸਕਦਾ, 30,000 ਵੀ ਬਣ ਸਕਦਾ। ਸੋ ਇਹ ਗੇਮ ਰਿਸਕ 'ਤੇ ਖੜ੍ਹੀ ਹੁੰਦੀ ਹੈ ਵੀ ਜਿੰਨਾ ਤੁਸੀਂ ਰਿਸਕ ਲੈ ਸਕਦੇ ਹੋ, ਓਨਾ ਤੁਹਾਨੂੰ ਪ੍ਰੋਫਿਟ ਮਿਲੂਗਾ। ਇਹ ਬਾਰੇ ਜੇ ਤੁਸੀਂ ਜਾਣਕਾਰੀ ਲੈਣੀ ਹੈਗੀ, ਆਪਣੀ ਵੀਡੀਓਜ਼ ਹੋਰ ਵੀ ਹੈਗੀਆਂ ਚੈਨਲ 'ਤੇ ਟਰੇਡਿੰਗ ਰਿਲੇਟਡ, ਤੁਸੀਂ ਉਹ ਦੇਖ ਸਕਦੇ ਹੈਗੇ। ਸੋ ਇਹਦੇ ਨਾਲ ਤੁਸੀਂ ਜੇ ਟਰੇਡਿੰਗ ਤੁਸੀਂ ਕਰਨਾ ਚਾਹੁੰਦੇ ਹੈਗੇ, ਇਹਦੇ ਲਈ ਤੁਹਾਡੇ ਕੋਲੇ ਗੁੱਡ ਨੌਲੇਜ ਹੋਣੀ ਚਾਹੀਦੀ ਹੈਗੀ। ਇਹ ਨੌਲੇਜ ਤੋਂ ਬਿਨਾਂ ਕਰਨ ਵਾਲੀ ਚੀਜ਼ ਨਹੀਂ, ਨਹੀਂ ਤਾਂ ਬਹੁਤ ਜਣੇ ਇਹਦੇ ਵਿੱਚ ਘਾਟਾ ਖਾ ਲੈਂਦੇ ਹੈਗੇ। ਸੋ ਇਹ ਸੀਗੇ ਆਪਣੇ ਅੱਜ ਦੇ ਪੰਜ ਤਰੀਕੇ। ਜੇ ਇਹਨਾਂ ਕਿਸੇ ਵੀ ਤਰੀਕਾ ਤੁਹਾਨੂੰ ਕੋਈ ਵੀ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ। ਬਾਕੀ ਇਹ ਵੀਡੀਓ ਦੋਸਤਾਂ ਨਾਲ ਸ਼ੇਅਰ ਕਰਨੀ ਅਤੇ ਅਜਿਹੀ ਵੀਡੀਓ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਤਕੜੀ ਮੋਟੀਵੇਸ਼ਨ ਅਤੇ ਨਵੇਂ ਆਈਡੀਆਜ਼ ਦੇ ਨਾਲ। ਧੰਨਵਾਦ ਜੀ।